ਹਾਂਜੀ ਐਮਐਲਏ ਸਾਹਿਬ, ਪਹਿਲਾਂ ਵੀ ਕੱਲ ਦੋ ਕੈਂਪ ਲਗਾਏ ਗਏ, ਅੱਜ ਤੀਸਰਾ ਕੈਂਪ ਨਿਹਾਲ ਸਿੰਘ ਵਾਲਾ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਇਹ ਕੈਂਪ ਪੂਰਾ ਮਹੀਨਾ ਚੱਲਣਗੇ ਔਰ ਸਾਰੇ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾਣਗੇ ਔਰ ਸਾਰੀਆਂ ਵਾਰਡਾਂ ਦੇ ਵਿੱਚ ਕੈਂਪ ਲਗਾਏ ਜਾਣਗੇ। ਇਹਨਾਂ ਕੈਂਪਾਂ ਦਾ ਬੜਾ ਫਾਇਦਾ ਹੋ ਰਿਹਾ, ਕਿਉਂਕਿ ਅ, ਆਫੀਸਰ ਸਾਹਿਬਾਨ, ਅਧਿਕਾਰੀ ਸਾਹਿਬਾਨ ਔਰ ਮੁਲਾਜ਼ਮ ਸਾਰੇ ਅ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਆਉਂਦੇ ਨੇ ਔਰ ਆ ਕੇ ਇੱਥੇ ਲੋਕਾਂ ਦੇ ਕੰਮ ਬੜੀ ਤਸੱਲੀ ਨਾਲ ਹੋ ਰਹੇ ਨੇ ਤੇ ਲੋਕ ਬੜੇ ਖੁਸ਼ ਨੇ ਔਰ ਵੱਡੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ। ਸੋ ਮੈਂ ਇੱਕ ਹਲਕਾ ਵਿਧਾਇਕ ਹੋਣ ਦੇ ਨਾਤੇ ਆਪਣੇ ਹਲਕਾ ਨਿਹਾਲ ਸਿੰਘ ਵਾਲਾ ਦੇ ਸਮੂਹ ਲੋਕਾਂ ਵੱਲੋਂ ਸਾਡੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ, ਮਾਣਯੋਗ, ਹਰ ਦਿਲ ਅਜੀਜ਼ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਜਿਹੜਾ ਮਾਨ ਸਾਹਿਬ ਨੇ ਇਹ ਫੈਸਲਾ ਲਿਆ, ਬਹੁਤ ਹੀ ਸ਼ਲਾਘਾਯੋਗ ਫੈਸਲਾ ਲਿਆ।
ਸਰ, ਐਨਓਸੀ ਦੀ ਗੱਲ ਕਰੀਏ, ਜਿਹੜਾ ਅਜੇ ਐਲਾਨ ਹੀ ਹੋਇਆ, ਕਦੋਂ ਤੱਕ ਲਾਗੂ ਹੋਇਆ?
ਐਨਓਸੀ ਸੀਐਮ ਸਾਹਿਬ ਨੇ ਐਲਾਨ ਕਰਤਾ ਕਿ ਐਨਓਸੀ ਦੀ ਹੁਣ ਕੋਈ ਜ਼ਰੂਰਤ ਨਹੀਂ। ਉਹਦਾ ਰਿਟਨ ਦੇ ਵਿੱਚ ਬਸ ਤਕਰੀਬਨ ਹਫ਼ਤੇ ਦੇ ਵਿੱਚ ਵਿੱਚ ਆ ਜਾਊਗਾ ਸਾਰੇ ਅਫੀਸਰ ਸਾਹਿਬਾਨਾਂ ਨੂੰ ਅ, ਕੋਰਟ ਕਚਹਿਰੀਆਂ ਦੇ ਵਿੱਚ, ਤੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਆ।
ਕੱਲ ਵੀ ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ ਦੋ ਕੈਂਪ ਲੱਗੇ ਨੇ, ਤੀਸਰਾ ਕੈਂਪ ਨਿਹਾਲ ਸਿੰਘ ਵਾਲਾ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਮੈਂ ਜਿਸ ਤਰ੍ਹਾਂ ਕੱਲ ਵੀ ਜਾਂ ਅੱਜ ਆਪਣਾ ਸਹੀ ਤਾਂ ਵੈਸੇ ਸਾਡਾ ਚੌਥਾ ਕੈਂਪ ਹੈ ਜੀ ਨਿਹਾਲ ਸਿੰਘ ਵਾਲੇ, ਕੰਟੀਨਿਊ ਚਾਰ ਦਿਨ ਹੋ ਗਏ। ਅੱਜ ਪੂਰਾ ਦਿਨ, ਮਤਲਬ ਕਿ ਚੌਥਾ ਵੀ, ਪਿਛਲੇ ਕ- ਪੂਰੇ ਤਿੰਨ ਦਿਨ ਰਹੇ ਆ, ਅੱਜ ਚੌਥਾ ਦਿਨ ਸਾਡਾ ਆਹ ਢਾਈ ਦੋ ਵਜੇ ਤੱਕ ਆ, ਠੀਕ ਹੈ ਨਾ। ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਸਾਡੇ ਮ- ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤੇ ਤੇ ਮੇਰੇ ਵੱਡੇ ਵੀਰ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਜੀ ਦਾ, ਜਿਨ੍ਹਾਂ ਦੇ ਰਹਿਨੁਮਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਸਾਡੇ ਕੈਂਪ ਚੱਲ ਰਹੇ ਨੇ, ਜਿੱਥੇ ਕਿ ਸਾਡੇ ਤਕਰੀਬਨ ਸਾਰੇ ਹੀ ਜੋ ਕਿ ਕੰਮ ਹੋ ਰਿਹਾ। ਸਾਡੇ ਕੋਲ ਅੰਦਾਜ਼ਾ ਤਕਰੀਬਨ ਪੰਜ ਸੌ ਦੇ ਨੇੜੇ ਤੇੜੇ ਸਾਡੇ ਕੋਲ ਫਾਈਲ ਆ ਚੁੱਕੀ ਆ, ਜਿਹਦੇ ਕੋਈ ਸਰਟੀਫਿਕੇਟ ਅਸੀਂ ਦੇ ਦੇ ਦਿੱਤੇ ਆ, ਕੋਈ ਦੇ- ਰਹਿੰਦੇ ਉਹ ਅੱਜ ਅਸੀਂ ਕੰਪਲੀਟ ਕਰਕੇ ਅਸੀਂ ਸਾਰਿਆਂ ਨੂੰ ਦੇ ਦਾਂਗੇ। ਜੋ ਜਿਸ ਜਿਸ ਤਰ੍ਹਾਂ ਦੇ ਕੰਮ ਆਏ ਆ ਕਰਨ, ਲੋਕੀ ਕਰਾਉਣ ਆਏ ਆ, ਅਸੀਂ ਉਹ ਪੂਰੇ ਕੰਮ ਹੋ ਰਹੇ ਆ। ਤੇ ਮੈਂ ਅਸੀਂ ਧੰਨਵਾਦੀ ਹਾਂ ਸਰਕਾਰ ਦਾ ਵੀ ਜੋ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਸਰਕਾਰ ਨੇ।
ਅਹ ਇਹ ਹਲਕੇ ਦੇ ਵਿੱਚ ਕੈਂਪ ਲੱਗ ਰਹੇ ਜਾਂ ਪਿੰਡਾਂ ਵਿੱਚ?
ਇਹ ਸਾਰੇ ਪਿੰਡਾਂ ਦੇ ਵਿੱਚ ਵਿੱਚ, ਜਾਣੀ ਕਿ ਜਿਵੇਂ ਪਹਿਲਾਂ ਐਮਐਲਏ ਸਾਹਿਬ ਕਹਿੰਦੇ ਸੀ ਬੋਹੜ ਤੇ ਜਾਣੀ ਕਿ ਥੱਲੋਂ ਸਰਕਾਰ ਚੱਲਣੀ ਹੈ, ਵਾਕਈ ਅੱਜ ਸੱਚਾਈ ਸ- ਮਤਲਬ ਕਿ ਸੱਚ ਹੋ ਚੁੱਕਿਆ ਵੀ ਬੋਹੜ ਦੇ ਤੇ ਕਿੱਕਰਾਂ ਦੇ ਥੱਲੋਂ ਸਰਕਾਰਾਂ ਚੱਲ ਰਹੀਆਂ ਨੇ। ਤੇ ਹਰੇਕ ਪਿੰਡ ਦੇ ਵਿੱਚ, ਨਿਹਾਲ ਸਿੰਘ ਵਾਲੇ ਹਰੇਕ ਵਾਰਡ ਦੇ ਵਿੱਚ, ਅੱਜ ਤੇਰਾਂ ਨੰਬਰ ਵਾਰਡ ਦਾ ਕੈਂਪ ਚੱਲ ਰਿਹਾ ਇਹ। ਪਹਿਲਾਂ ਸਾਰੇ ਜਿਹੜੇ ਬਾਰਾਂ ਨੰਬਰ ਵਾਰਡ ਦੇ ਕੈਂਪ ਸਾਰੇ ਕੰਪਲੀਟ ਹੋ ਚੁੱਕੇ ਆ, ਅੱਜ ਤੇ ਅਖੀਰਲਾ ਕੈਂਪ ਸਾਡਾ ਹੈਗਾ ਤੇਰਾਂ ਨੰਬਰ ਵਾਰਡ ਦਾ। ਇਸੇ ਤਰ੍ਹਾਂ ਹੀ ਪਿੰਡਾਂ ਵਿੱਚ ਹਰੇਕ ਪੰਚਾਇਤ ਦੇ ਮਤਲਬ ਕਿ ਚੱਲ ਰਹੀ ਹੈ, ਹਰੇਕ ਦੇ ਬੋਹੜ ਥੱਲੋਂ ਜਾਣੀ ਕਿ ਸਾਡੇ ਕੈਂਪ ਚੱਲ ਰਹੇ ਆ ਸਰਕਾਰ ਵੱਲੋਂ।